ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੇ ਅੱਜ ਆਪਾਂ ਤੁਹਾਡੇ ਨਾਲ ਮਿਲਾਉਣ ਜਾ ਰਹੇ ਆਂ ਆਪਣੀ ਤਾਈ ਜੀ ਨੂੰ, ਆਪਣੇ ਨਿੱਕੇ ਨਿੱਕੇ ਕਲਾਕਾਰਾਂ ਨੂੰ।
ਸਹੀ ਗੱਲ ਵਾ।
ਹਾਂ, ਜਿਨ੍ਹਾਂ ਨੂੰ ਕਿ ਤੁਸੀਂ ਬੜਾ ਜ਼ਿਆਦਾ ਪਿਆਰ ਕੀਤਾ, ਹੈਨਾ?
ਸਹੀ ਗੱਲ।
ਜਦੋਂ ਆਪਾਂ ਤਾਈ ਜੀ ਵੀਡੀਓ ਖਤਮ ਕੀਤੀ ਨਾ, ਦੂਜਾ ਵਿਆਹ, ਤੇ ਕਮੈਂਟ ਆਏ ਸਾਡੇ ਭੈਣ ਭਰਾਵਾਂ ਦੇ ਕਿ ਅਗਲੀ ਵੀਡੀਓ ਵਿੱਚ ਜਿਹੜੇ ਬੱਚੇ ਉਹ ਵੀ ਜ਼ਰੂਰ ਲੈਣੇ ਆ ਤੇ ਤਾਈ ਜੀ ਵੀ ਜ਼ਰੂਰ ਆਉਣੇ ਚਾਹੀਦੇ ਆ।
ਆਹੋ। ਅੱਛਾ, ਠੀਕ ਆ।
ਹਾਂ, ਤੇ ਇਹ ਆ ਕਿ ਸਾਰੇ ਭੈਣ ਭਰਾ ਬੜਾ ਪਿਆਰ ਕਰਦੇ ਆ। ਤੇ ਆਪਾਂ ਹੁਣ ਅੱਜ ਪਹਿਲਾਂ ਬਣਾਉਣੀ ਸੀ ਵੀਡੀਓ, ਤੇ ਫਿਰ ਰਮਨ ਉਹ ਸ਼ਹਿਰ ਚਲ ਗਈ ਆ, ਇੱਥੇ ਹੈ ਨੀ ਗੀ। ਤੇ ਹੁਣ ਅਸੀਂ ਸੋਚਣ ਡਏ ਵੀ ਕਿਉਂ ਨਾ ਆਪਣੇ ਭੈਣ ਭਰਾਵਾਂ ਨਾਲ ਮਿਲਾਇਆ ਜਾਵੇ ਆਪਣੇ ਨਿੱਕੇ ਨਿੱਕੇ ਕਲਾਕਾਰਾਂ ਨੂੰ ਵੀ।
ਨਾਲੇ ਉਹ ਸ਼ਹਿਰ ਗਏ, ਥੋੜੇ ਲੇਟ ਹੋ ਜਾਣਾ ਉਹਨਾਂ ਨੇ।
ਲੇਟ ਹੋ ਜਾਣਾ ਉਹਨਾਂ ਨੇ।
ਲੇਟ ਹੋ ਜਾਣਾ, ਫਿਰ ਬੱਚਿਆਂ ਨੂੰ ਘਰ ਛੱਡ ਕੇ ਆਉਣਾ ਪੈਂਦਾ।
ਹਾਂਜੀ।
ਇਹ ਸਾਡੇ ਪਿੰਡ ਆ ਆਪਣੇ ਲਾਗੋਂ ਹੀ ਆ, ਅਲਾਵਲਪੁਰ ਤੋਂ।
ਤੇ ਲਾਵਲਪੁਰ ਤੋਂ ਆ ਬੱਚੇ ਸਾਡੇ, ਮਤਲਬ ਬਿਲਕੁਲ ਬਾਹਰ ਬਾਹਰ ਹੀ ਰਹਿੰਦੇ, ਜਿੱਦਾਂ ਅਸੀਂ ਬਾਹਰ ਬਾਹਰ ਰਹਿੰਦੇ ਨਾ ਪਿੰਡ ਤੋਂ ਬਾਹਰ ਬਾਹਰ, ਇਹ ਵੀ ਪਿੰਡ ਤੋਂ ਬਾਹਰ ਬਾਹਰ ਹੀ ਰਹਿੰਦੇ ਆ।
ਹਾਂਜੀ। ਸਾਡੀ ਜਿਹੜੀ ਅੱਗੇ ਪੈਲੀ ਆ ਨਾ, ਉਹਨਾਂ ਦੇ ਬਿਲਕੁਲ ਲਾਗੇ ਦੇ ਘਰ ਆ ਇਹਨਾਂ ਦਾ।
ਹੂੰ। ਹਾਂਜੀ ਹਾਂਜੀ।
ਹਾਂਜੀ।
ਤੇ ਤਾਈ ਜੀ ਤੇ ਭਲਾ ਸਾਡੇ ਹੈ ਹੀ ਲਾਗੇ ਬਿਲਕੁਲ।
ਹਾਂਜੀ ਹਾਂਜੀ।
ਤਾਈ ਜੀ।
ਹਾਂ, ਬਿਲਕੁਲ ਲਾਗੇ ਕਿ।
ਹਾਂਜੀ। ਤੇ ਹੁਣ ਅਸੀਂ ਸੋਚਣ ਡਏ ਆ ਵੀ ਆਪਾਂ ਨਵੀਂ ਵੀਡੀਓ ਕੋਈ ਲੈ ਕੇ ਆਈਏ, ਤੇ ਸਾਨੂੰ ਸਟੋਰੀ ਫੇਰ ਨਹੀਂ ਕੋਈ ਸਮਝ ਆਉਂਦੀ ਤਾਈ ਜੀ।
ਹੂੰ।
ਹਾਂ, ਇਹ ਆ ਕਿ ਕੋਈ ਵਧੀਆ ਜਿਹੀ ਸਟੋਰੀ ਹੋਵੇ ਜਿਹੜੀ ਦਿਲ ਨੂੰ ਛੂਹੇ ਸਾਰਿਆਂ ਦੇ।
ਜਾਂ ਤੁਸੀਂ ਦੱਸ ਦਿਓ ਕਮੈਂਟਾਂ ਵਿੱਚ।
ਹਾਂ, ਕਮੈਂਟਾਂ ਵਿੱਚ ਦੱਸੋ ਸਾਰੇ ਜਾਣੇ ਵੀ ਕਿੱਦਾਂ ਦੀ ਸਟੋਰੀ ਲਿਆਈਏ,
ਹਾਂਜੀ ਹਾਂਜੀ।
ਜਾਂ ਤੁਸੀਂ ਦੱਸ ਦਿਓ ਕੋਈ ਸਟੋਰੀ।
ਬੱਚੇ ਮਤਲਬ ਕਿੱਦਾਂ ਵਿੱਚ ਸਟੋਰੀ ਚ ਆਉਣ, ਕੀ ਹਿਸਾਬ ਕਿਤਾਬ ਹੋਵੇ, ਹਨਾ।
ਹਾਂ।
ਨਹੀਂ, ਜਾਂ ਤੇ ਇਹਨਾਂ ਪੁੱਛ ਲਈਏ ਕਿ ਕਿਹੋ ਜਿਹੀ ਸਟੋਰੀ ਚਾਹੀਦੀ ਆ, ਤੁਸੀਂ ਦੱਸ ਦਿਓ ਕਿਹੜੀ ਸਟੋਰੀ।
ਹਾਂ, ਕਿੱਦਾਂ ਦੀ ਸਟੋਰੀ ਚਾਹੁੰਦੇ ਸਾਡੇ ਭੈਣ ਭਰਾ।
ਹਾਂਜੀ, ਜਿਹਨੇ ਸਟੋਰੀ ਦੱਸਣੀ ਉਹ ਵੀ ਦੱਸ ਦੇ।
ਹਾਂ, ਕਮੈਂਟ ਕਰੋ ਤੇ ਸਟੋਰੀ ਵੀ ਕੋਈ ਭੈਣ ਭਰਾ ਜੇ ਕੋਈ ਸਟੋਰੀ ਹੈਗੀ ਹੈ ਤਾਂ ਉਹ ਵੀ ਸਾਨੂੰ ਦੇ ਦਿਓ, ਅਸੀਂ ਉਹੀ ਸਟੋਰੀ ਬਣਾਵਾਂਗੇ।
ਬਿਲਕੁਲ ਜੀ ਬਿਲਕੁਲ।
ਤੇ ਬਾਕੀ ਪੁੱਤ ਤੂੰ ਦੱਸ ਕਿਹੜੀ ਕਲਾਸ ਪੜ੍ਹਦੀ ਆ?
UKG.
ਉਧਰ ਉਧਰ ਦੱਸੋ, ਉਧਰ ਸਾਰਿਆਂ ਨੂੰ।
ਉਧਰ ਮੂੰਹ ਕਰਕੇ ਦੱਸ।
UKG.
ਤੇ ਕਿਹੜਾ ਸਕੂਲ ਆ?
UKG।
Ratan Sagar Public High School, Babbehali, Gurdaspur.
ਠੀਕ ਹੈ।
ਹੂੰ।
ਹੂੰ।
ਤੂੰ ਕਰ ਲਈ ਨਾ।
ਮੈਂ 7th class 'ਚ, ਮੈਂ ਵੀ ਰਤਨ ਸਾਗਰ ਹੀ ਸਕੂਲ ਮੇਰਾ ਵੀ।
ਠੀਕ ਹੈ।
ਹਾਂ, ਤੇ ਇਹ ਆ ਕਿ ਬੱਚੇ ਬੜੇ ਪਿਆਰੇ ਆ ਤੇ ਜਿੱਦਾਂ ਕਹੋ ਇਹਨਾਂ ਨੂੰ ਉਦਾਂ ਹੀ ਆਖੇ ਲੱਗਦੇ ਆ, ਉਦਾਂ ਹੀ ਮਤਲਬ ਗੱਲ ਕਰਦੇ ਆ।
ਸ਼ੈਤਾਨੀ ਨਹੀਂ ਹੈਗੀ।
ਹੈਂ?
ਸ਼ੈਤਾਨੀ ਨਹੀਂ ਹੈਗੀ।
ਸ਼ੈਤਾਨੀ ਨਹੀਂ ਹੈਗੀ? ਨਹੀਂ।
ਆਹੋ, ਸ਼ੈਤਾਨੀ ਘੱਟ ਹੀ ਕਰਦੇ।
ਇਹੋ ਕੁੜੀ ਕਹਿੰਦੀ ਆ ਨਾ, ਬੀਬੀ ਤੁਹਾਡੀ ਗੱਲਾਂ ਬੜੀਆਂ ਕਰਦੀ ਆ।
ਸ਼ੈਤਾਨੀ ਘੱਟ ਕਰਦੇ। ਆਹੋ,
ਹੂੰ।
ਹਾਂ, ਨਿੱਕੀ ਦਾ ਪੁੱਤ ਤੁਹਾਡਾ।
ਸਾਡੀ ਬੀਬੀ ਗੱਲਾਂ ਬੜੀਆਂ ਕਰਦੀ ਆ।
ਹਾਂ।
ਤੁਹਾਡੀ ਬੀਬੀ ਗੱਲਾਂ ਬੜੀਆਂ ਕਰਦੀ ਆ।
ਹਾਂਜੀ, ਤੇ ਇਹ ਆ ਕਿ ਬੜਾ ਵਧੀਆ ਲੱਗਦਾ ਜਦੋਂ ਆਪਾਂ ਇਕੱਠੇ ਹੁੰਨੇ ਸਾਰੇ, ਫਿਰ ਟਾਈਮ ਵੀ ਵਧੀਆ ਨਿਕਲਦਾ ਵਾ। ਤੇ ਜੇ ਇੱਕ ਦੋ ਦਿਨ ਵੀਡੀਓ ਨਾ ਬਣਾਈਏ ਤੇ ਇਦਾਂ ਲੱਗਦਾ ਜਿੱਦਾਂ ਪਤਾ ਨਹੀਂ ਅੱਜ ਕੀ ਕੁਛ ਕਮੀ ਆ ਕਿਸੇ ਚੀਜ਼ ਦੀ, ਹਨਾ।
ਹਾਂਜੀ ਹਾਂਜੀ।
ਜਿੰਨ ਚਿਰ ਇਕੱਠੇ ਨਾ ਹੋਈਏ ਤਾਂ ਉਹਨਾਂ ਚਿਰ ਹੋਰ ਤਰ੍ਹਾਂ ਲੱਗਦਾ ਰਹਿੰਦਾ। ਕਿਉਂ ਤਾਈ ਜੀ?
ਹਾਂ, ਲੱਗਦਾ।
ਲੱਗਦਾ ਨਾ?
ਏਦਾਂ ਹੀ ਲੱਗਦਾ।
ਆਹੋ, ਤੇ ਹੋਰ ਤਰ੍ਹਾਂ ਹੁੰਦਾ ਰਹਿੰਦਾ ਵਾ ਆਪਣੇ ਆਪ ਨੂੰ ਹੀ।
ਨਾਲੇ ਇਹ ਬੱਚਿਆਂ ਦੇ ਦਾਦੇ ਨਾਲ ਵੀ ਸਾਡਾ ਬਹੁਤ ਪ੍ਰੇਮ ਜੇ। ਤੇ ਇਹਨਾਂ ਦੇ ਪਾਪਾ ਨਾਲ ਵੀ, ਗੁਰਮੇਜ ਸਿੰਘ ਹੋਣਾ ਨਾਲ, ਠੀਕ ਹੈ ਜੀ।
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਬੜੀ ਦੀਦਨਾ ਕਰਦੇ ਸਾਡੀ, ਚਲੋ ਅਸੀਂ ਉਹਨਾਂ ਦੀ ਕਰੀਦੀ ਆ।
ਹਾਂ, ਜਦੋਂ ਫੋਨ ਕਰੀਦਾ ਵਿਚਾਰੇ ਆਪ ਛੱਡ ਕੇ ਜਾਂਦੇ ਆ।
ਹਾਂਜੀ ਹਾਂਜੀ। ਹਾਂ, ਨਹੀਂ ਬੜਾ ਕਰਦੇ ਆਪਣੇ ਨਾਲ।
ਹਾਂ, ਤੇ ਵਧੀਆ ਵਾ, ਚਲੋ ਇਹ ਆ ਕਿ ਸਾਥ ਦਿੰਦੇ ਆ ਸਾਰੇ ਭੈਣ ਭਰਾ।
ਹਾਂ। ਹਾਂਜੀ ਹਾਂਜੀ।
ਤੇ ਬਾਕੀ ਤੁਹਾਡਾ ਪਿਆਰ ਸਾਨੂੰ ਬਹੁਤ ਜ਼ਿਆਦਾ ਮਿਲਣ ਡਿਆ ਵਾ।
ਤੇ ਅਸੀਂ ਤਹਿ ਦਿਲੋਂ ਧੰਨਵਾਦੀ ਆ ਸਾਰੇ ਭੈਣ ਭਰਾਵਾਂ ਦੇ।
ਬਿਲਕੁਲ ਜੀ ਬਿਲਕੁਲ।
ਤੇ ਚਾਹ ਫੜਾਓ ਸਾਰਿਆਂ ਨੂੰ। ਨਾਲੇ ਆਪਾਂ ਬਣਾ ਲਈ ਸੀ ਚਾਹ, ਤੇ ਮੈਂ ਕਿਹਾ ਨਾਲੇ ਚਾਹ ਪੀਂਦੇ ਆ ਤੇ ਨਾਲੇ ਆਪਣੇ ਭੈਣ ਭਰਾਵਾਂ ਨਾਲ ਗੱਲਾਂ ਬਾਤਾਂ ਕਰ ਲੈਂਦੇ ਆ।
ਆਹ ਲਓ ਫੜੋ।
ਹਾਂ ਤੇ ਹੋਰ।
ਕਿਉਂ ਤਾਈ ਜੀ?
ਹਾਂ ਬਿਲਕੁਲ।
ਆਹ ਲਓ ਪੁੱਤ ਫੜੋ।
ਤੇ ਬਿਸਕੁਟ ਖਾਊਗੀ ਹਰਲੀਨ?
ਹਾਂ,
ਹਰਲੀਨ ਕੌਰ ਬਿਸਕੁਟ ਖਾਊਗੀ ਹੈ?
ਆਹ ਲਓ।
ਲੈ ਲਓ।
ਸਾਰੇ ਦੱਸਿਓ ਹਰਲੀਨ ਦੀ ਫਰਾਕ ਸੋਹਣੀ ਆ।
ਆਹੋ, ਹਰਲੀਨ ਨੇ ਫਰਾਕ ਵੇਖੋ ਕਿੰਨੀ ਸੋਹਣੀ ਪਾਈ ਹੈ।
ਇਹ ਸਾਡਾ ਪੁੱਤ ਵਾ ਜੀ ਨਿੱਕਾ ਜਿਹਾ।
ਹਾਂ।
ਹਾਂ।
ਕਮੈਂਟ ਕਰਿਓ ਕਿ ਕਿੰਨੀ ਸੋਹਣੀ ਫਰਾਕ ਹੈ ਹਰਲੀਨ ਦੀ।
ਹਾਂ।
ਬਿਸਕੁਟ ਦੋ, ਬਿਸਕੁਟ ਦੋ ਮਨਿੰਦਰ।
ਤੇ ਆਹ ਵੇਖੋ ਮੰਮੀ ਨੇ ਅੱਜ ਧੋ ਧਾ ਛੜਿਆ ਸਭ ਕੁਝ।
ਇਹਨਾਂ ਦਾ ਇੱਕ ਨਿੱਕਾ ਜਿਹਾ ਭਰਾ ਵੀ ਹੈਗਾ ਜੀ ਨਿੱਕਾ ਜਿਹਾ, ਕੀ ਨਾਂ ਉਹਦਾ ਪਤਾ?
ਹਾਂ, ਅੱਜ
ਮਹਿਤਾਬ ਸਿੰਘ।
ਮਹਿਤਾਬ ਸਿੰਘ। ਉਹ ਅਜੇ ਨਿੱਕਾ ਬਹੁਤ,
ਮਹਿਤਾਬ।
ਲੋ।
ਇਧਰੋਂ ਹਰਲੀਨ ਨੂੰ ਨਿੱਕਾ ਵਾ।
ਹਾਂ, ਲਓ ਪੁੱਤ ਫੜੋ।
ਲੈ ਕੁੜੀ ਫੜ ਪੁੱਤ।
ਇਹ ਆ ਵੀ ਚੱਲ ਗੁੱਡੀਆਂ ਹੁੰਦੀਆਂ, ਬੜੀ ਰੌਣਕ ਲੱਗਦੀ ਆ।
ਹੂੰ।
ਹਾਂਜੀ, ਬੜਾ ਵਧੀਆ ਲੱਗਦਾ ਵਾ।
ਹਾਂਜੀ ਹਾਂਜੀ ਹਾਂਜੀ, ਕੋਈ ਲੈਣ ਤਾਈ।
ਹੂੰ।
ਇਹ ਆ ਵੀ ਘੰਟਾ ਕੁ ਗੇਤੇ ਲਾਈ ਦੇ ਨਵਾਂ ਗੱਲਾਂ ਬਾਤਾਂ ਮਾਰਦੇ ਰਹੀਦਾ।
ਆਹੋ, ਮਾਲਕ ਦੀ ਕਿਰਪਾ ਦੇ ਨਾਲ।
ਰੌਣਕ ਲੱਗੀ ਰਹਿੰਦੀ ਆ ਕਿ।
ਹਾਂਜੀ ਹਾਂਜੀ ਹਾਂਜੀ, ਹਾਂ
ਹਾਂ, ਮਾਲਕ ਦੀ ਕਿਰਪਾ ਦੇ ਨਾਲ ਚਲੋ ਰੌਣਕਾਂ ਲੱਗ ਜਾਂਦੀਆਂ ਵਾ।
ਹਾਂ, ਬੱਚਿਆਂ ਦੀ ਨਾ ਰੌਣਕ ਵੱਧ ਹੁੰਦੀ ਆ
ਹਾਂਜੀ,
ਬਿਲਕੁਲ ਜੀ ਬਿਲਕੁਲ।
ਸਿਆਣਿਆਂ ਨਾਲੋਂ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ, ਸਹੀ ਗੱਲ ਆ।
ਆਣ ਕੇ ਫਿਰ ਨਿੱਕੀ ਨਿੱਕੀਆਂ ਗੱਲਾਂ ਕਰ ਦਿੰਦੀਆਂ ਨੇ ਮੇਰੇ ਨਾਲ, ਅੰਕਲ ਜੀ ਆਉਂ ਆ, ਅੰਕਲ ਜੀ ਆਉਂ ਆ,
ਹਾਂ,
ਹਾਂ।
ਤੁਹਾਡੇ ਵੱਡੇ ਕੁੱਤੇ ਦਾ ਨਾਂ ਕੀ ਹੈ, ਨਿੱਕੇ ਦਾ ਕੀ ਹੈ?
ਅੱਛਾ, ਸਭ
ਅੱਛਾ।
ਹੂੰ।
ਪੁੱਛਦੀਆਂ।
ਮੈਂ ਕਹੂੰ ਨਾ ਹਾਚੀ ਤੇ ਦੂਜਾ ਸ਼ੈਂਡੂ ਆ ਤੇ ਫਿਰ ਠੀਕ ਆ।
ਹਾਂ ਹਾਂ, ਅੱਛਾ।
ਅੱਛਾ।
ਹੁਣ ਨਾਂ ਦਾ ਪਤਾ ਲੱਗਾ ਕਿ ਨਹੀਂ ਇਹਦੀ ਨਾ?
ਹਾਂ ਨਹੀਂ।
ਸੈਂਡਵਿਚ।
ਹਾਂ ਬਸ ਬਸ, ਠੀਕ ਹੈ ਠੀਕ ਹੈ, ਠੀਕ ਹੈ।
ਸੈਂਡੂ।
ਸਾਰਾ ਹੀ ਪਤਾ ਲੱਗ ਗਿਆ ਉਹਨੂੰ।
ਨਹੀਂ ਜੀ, ਘਰ ਦੇ ਮੈਂਬਰ ਵਾ ਹੋਣਗੇ,
ਹੂੰ, ਸਹੀ ਗੱਲ ਵਾ।
ਪੂਰੀ ਜਾਣਕਾਰੀ ਹੈ।
ਇਹਨੂੰ ਤੇ ਮੈਂ ਕਿਹਾ ਸੀ, ਮੈਂ ਕਿਹਾ ਤੈਨੂੰ ਆਪਾਂ ਲੱਲੀਏ, ਤੂੰ ਸਾਡੇ ਕੋਲ ਹੀ ਪੱਕੀ ਆ ਜਾ।
ਹਾਂ।
ਨਹੀਂ ਆਂਟੀ, ਪੱਕੀ ਨਹੀਂ ਹੋਣਾ।
ਹਾਂ ਕਿ।
ਇਹ ਨਾ ਚਾਚੀ ਸਾਡੀ ਕੋ ਡਰਦੀ ਵਿਚਾਰੀ।
ਆਹੋ।
ਆਹੋ,
ਰਮਨ ਕੋ ਇੱਕ ਸੀਨ ਕੀਤਾ ਸੀਗਾ ਇਹਨੇ ਫੁੱਲ ਪੁੱਟਣ ਦਾ, ਤੇ ਉਹਨੇ ਇਹਨੂੰ ਦਬਕੇ ਮਾਰੇ ਸੀ।
ਹਾਂ।
ਇਹ ਉਦੋਂ ਦੀ ਡਰ ਗਈ, ਕਹਿੰਦੀ ਮੈਂ ਰੋਂਦੀ ਹੁੰਦੀ ਸੀ, ਮੈਂ ਵੀਡੀਓ 'ਚ ਨਹੀਂ ਆਉਣਾ। ਪਰ ਇਹ ਆ ਵੀ ਇਹਨੂੰ ਇਹ ਨਹੀਂ ਨਾ ਪਤਾ ਵੀ ਉਹ ਇੱਕ ਸੀਨ ਹੀ ਆ, ਮਤਲਬ ਵੀਡੀਓ ਬਣਾਈ ਦੀ ਆ। ਤੇ ਪਰ ਜਦੋਂ ਦੀ ਇੱਥੇ ਆਉਣ ਡਈ ਆ ਨਾ, ਇਹਨੂੰ ਫੋਨ ਚੱਲ ਜੇ ਉਸ ਵੇਲੇ ਇੰਨੀ ਖੁਸ਼ ਹੁੰਦੀ ਆ ਵੀ ਮੈਨੂੰ ਫੋਨ ਆ ਗਿਆ ਵਾ ਤੇ ਮੈਂ ਹੁਣ ਵੀਡੀਓ ਬਣਾਉਣ ਚੱਲੀ ਮੈਂ।
ਮੈਨੂੰ ਡੈਡੀ ਦਾ ਕਹਿਣ ਡਿਆ ਹੈਗਾ, ਕਹਿੰਦਾ ਭਾ ਉਹ ਨਿੱਕੀ ਕੁੜੀ ਨੇ ਲਾਤਾ ਫੋਨ।
ਹਾਂ।
ਮੈਂ ਚੱਲ ਕੋਈ ਗੱਲ ਨਹੀਂ, ਮੈਂ ਸੱਦਨੇ ਠਹਿਰ ਕੇ ਯਾਰ 10 ਮਿੰਟ, ਮੈਂ ਕਿਹਾ ਨਾਲੇ ਮੈਂ ਚੱਲ ਤਾਈ ਜੀ ਨੂੰ ਆਪ ਜਾਣਗੇ ਜਿੱਥੇ ਕਿਤੇ ਲੱਗ ਛੱਗ ਗਏ ਆ।
ਅੱਛਾ ਅੱਛਾ ਅੱਛਾ। ਹਾਂ। ਹੂੰ, ਇਹ ਆ ਵੀ ਇਹ ਵੀ ਜਿੱਦਾਂ ਸਾਨੂੰ ਖਿੱਚ ਇਹਨਾਂ ਨਾਲ, ਇਹਨਾਂ ਨੂੰ ਖਿੱਚ ਹੋ ਗਈ ਹੁਣ ਸਾਡੇ ਨਾਲ।
ਬਿਲਕੁਲ ਜੀ ਬਿਲਕੁਲ।
ਖਿੱਚ ਹੋ ਜਾਂਦੀ ਆ ਕਿ ਮੈਂ ਆਪ ਧਿਆਨ ਦਿੰਦੀ ਆ ਕਿਸੇ ਵੇ ਵੀ ਕਿਸੇ ਵੇ ਫੋਨ ਕਰਾਂ ਵੀ ਅੱਜ ਕੀ ਗੱਲ, ਅੱਜ ਵੀਡੀਓ ਕਿਉਂ ਨਹੀਂ ਬਣਾਈ, ਅੱਜ ਫੋਨ ਨਹੀਂ ਕੀਤਾ ਤੁਸੀਂ।
ਹਾਂ, ਹੋ ਜਾਂਦੀ ਆ। ਹਾਂਜੀ। ਅੱਜ ਵੀਡੀਓ ਕਿਉਂ ਨਹੀਂ ਬਣਾਈ? ਵਾਕਿਆ ਸਹੀ ਗੱਲ ਵਾ।
ਆਹੋ।
ਅਸਲ ਨਾਲ ਤਾਈ ਜੀ ਜਿਹੋ ਜਿਹੇ ਕਿੱਤੇ ਨਾਲ ਜੁੜ ਜਾਈਏ ਨਾ, ਤੇ
ਹੂੰ।
ਹਾਂ।
ਮੁੜ ਕੇ ਉਸ ਤਰ੍ਹਾਂ ਦੀਆਂ ਹੀ ਗੱਲਾਂ ਬਾਤਾਂ, ਉਹੋ ਜਿਹਾ ਰਹਿਣ
ਹਾਂ,
ਹਾਂ,
ਸਹਿਣ ਬੰਦੇ ਦਾ ਉਹੋ ਜਿਹਾ ਸਭ ਕੁਝ
ਸਹੀ ਗੱਲ ਆ,
ਹੋ ਜਾਂਦਾ ਹੋ
ਹੋ ਜਾਂਦਾ ਹਨਾ। ਹਾਂ,
ਉਸ ਤਰ੍ਹਾਂ ਦਾ ਹੀ ਹੋ ਜਾਂਦਾ।
ਜਾਂਦਾ, ਹਾਂ ਇਹ ਤਾਂ ਹੈ।
ਸਾਨੂੰ ਕਈ ਕਹਿੰਦੇ ਤੁਹਾਡੀ ਮਜਾਜ, ਮੈਂ ਕਿਹਾ ਮਜਾਜ ਨਹੀਂ ਗੀ ਸਾਡਾ, ਮੈਂ ਹੋਰ ਕੰਮਾਂ ਤੋਂ ਨਹੀਂ ਸਿਰ ਖੁਰਕਣ ਨੂੰ ਮਿਲਦਾ
ਤੇ
ਹਾਂ, ਬਸ ਬਸ ਇਹੋ ਹੀ ਗੱਲ ਆ ਨਾ।
ਵੀ ਕਿਤੇ ਨਾ ਕਿਤੇ ਸਾਰੀ ਦਿਹਾੜੀ, ਅੱਜ ਸਾਰੀ ਦਿਹਾੜੀ ਜੀਵਨ ਜੋਤ ਨੇ ਕਿੰਨੇ ਲੀੜੇ ਧੋਤੇ ਆ ਵੇਖੋ ਤਾਂ।
ਅੱਜ ਸਾਰੀ ਧਵਾਈ, ਗਲਾਫ, ਗਰਮ ਗਲਾਫ, ਮਤਲਬ ਗਰਮ ਚਾਦਰਾਂ, ਮੈਂ ਸਭ ਕੁਛ ਧੋਤਾ ਅੱਜ, ਪੂਰੀ ਸਫਾਈ ਕਰਤੀ ਆ।
ਆਹ ਤੇ ਕੁਛ ਵੀ ਨਹੀਂ। ਸਾਰੇ ਕੱਪੜੇ ਕੁੱਪੜੇ ਸਭ ਕੁਝ ਧੋਤਾ।
ਕਿਉਂ ਹੁਣ ਗਰਮੀ ਜਿਹੀ ਲੱਗਦੀ ਹੈ ਨਾ ਤਾਈ ਜੀ?
ਹਾਂਜੀ ਹਾਂਜੀ।
ਆਹੋ, ਨਹੀਂ ਫ਼ਰਕ ਪੈ ਗਿਆ।
ਹਾਂ, ਮੌਸਮ ਦਾ ਫਰਕ ਪੈ ਗਿਆ ਵਾ।
ਹੂੰ।
ਤੇ ਮੈਂ ਸੋਚਣ ਡਈ ਸੀ, ਮੈਂ ਕਿਹਾ ਕਵਰ ਲਾ ਦਿੰਨੀ ਆ ਰਜਾਈਆਂ ਤੋਂ ਸਾਰੀਆਂ ਤੋਂ।
ਹੁਣ ਮੈਂ ਚੱਲ ਹੋਰ ਨਹੀਂ, ਠੀਕ ਹੈ ਠੀਕ ਹੈ।
ਹਾਂ, ਗਰਮ ਚਾਦਰਾਂ ਵੀ ਧੋਤੀਆਂ ਮੈਂ ਸਾਰੀਆਂ।
ਕਿਉਂ ਹਰਲੀਨ ਠੀਕ ਆ?
ਠੀਕ, ਹੋਰ ਲਓ ਬਿਸਕਿਟ ਪੁੱਤ।
ਹਾਂ, ਹੋਰ ਲੈ ਪੁੱਤ, ਫੜ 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 ਫੜ।
ਲਓ, ਦੇ ਦੋ, ਦੇ ਦੋ ਪਲੇਟ ਦੇ ਦੋ ਉਹਨਾਂ ਨੂੰ।
ਲਓ ਲਓ, ਲੈ ਲੈ, ਫੜ ਫੜ।
ਮਤਲਬ
ਲੈ ਲਓ, ਲੈ ਲਓ ਪਲੇਟ।
ਲਓ ਲਓ। ਇਹ ਜੀ ਧੀਆਂ ਸਾਡੀਆਂ ਦਾ ਬੜਾ ਸਾਥ ਵਾ ਜੀ ਸਾਡੇ ਨਾਲ। ਹੂੰ। ਤੇ ਇਹ ਆ ਵੀ ਚਲੋ ਮਹਾਰਾਜ ਦੀ ਕਿਰਪਾ ਨਾਲ ਚਲੋ।
ਆਹ, ਸਹੀ ਗੱਲ ਵਾ। ਵਾਕਈ ਧੀਆਂ ਨਾਲ ਰੌਣਕਾਂ ਹੁੰਦੀਆਂ ਜੇ, ਇਹ ਗੱਲ ਪੱਕੀ ਜੇ।
ਬਿਲਕੁਲ ਬਿਲਕੁਲ ਸਹੀ ਗੱਲ ਆ। ਹੂੰ।
ਹਾਂ, ਧੀਆਂ ਦੀ ਬੜੀ ਰੌਣਕ ਹੁੰਦੀ ਆ।
ਤੇ ਬੜੀ ਰੌਣਕ ਹੁੰਦੀ ਆ, ਇਹ ਸੱਚੀ ਆ।
ਹਾਂਜੀ ਹਾਂਜੀ ਹਾਂਜੀ। ਇਹ ਆ ਵੀ ਜੋ ਆ ਜਾਂਦੀਆਂ ਨਾ, ਸਾਰੀ ਦਿਹਾੜੀ ਮੁੜ ਕੇ ਫਿਰ ਲੱਗੀਆਂ ਰਹਿੰਦੀਆਂ। ਅੱਜ ਕਹਿਣ ਡਈ, ਅੱਜ ਸਵੇਰੇ ਕੱਲ ਪੇਪਰ ਹੀ, ਅੱਜ ਛੁੱਟੀ ਤੁਹਾਨੂੰ?
ਹਾਂ। ਅੱਛਾ।
ਤੇ ਕਹਿਣ ਡਈ ਤੇ ਸਵੇਰ ਦੀਆਂ ਘਰ ਹੀ।
ਅੱਛਾ ਅੱਛਾ।
ਹਾਂ।
ਪਰ ਅੱਜ ਮੈਂ ਵਿਹਲੀ ਨਹੀਂ, ਅੱਜ ਮੈਂ ਕੱਪੜੇ ਸਾਰੇ, ਸਾਰੀਆਂ ਚਾਦਰਾਂ ਲਾ ਲਈਆਂ।
ਹਾਂ ਹਾਂ, ਉਹੀ ਗੱਲ ਸੀ ਨਾ।
ਸਾਰੇ ਕੱਪੜੇ ਮੈਂ ਅੱਜ ਧੋ ਦੇਣੇ ਗਰਮ।
ਕਹਿਣ ਡੇ ਵੀ ਕੱਲ ਪੇਪਰ ਆ ਤੇ ਪਰਸੋਂ ਹੀ ਫੇਰ ਵਿਹਲੀਆਂ।
ਪਰਸੋਂ
ਪਰਸੋਂ ਵਿਹਲੀਆਂ ਤੁਸੀਂ?
ਹਾਂ,
ਫੇਰ ਛੁੱਟੀ ਛੁੱਟੀ
ਫਿਰ
ਬਸ ਫੇਰ ਛੁੱਟੀ।
ਪਰਸੋਂ।
ਪਰਸੋਂ ਬਣਾਵਾਂਗੇ ਹੁਣ।
ਹਾਂ।
ਹੈਂ।
ਇੱਕ ਪੇਪਰ, ਇੱਕ ਛੁੱਟੀ।
ਹਾਂ, ਟਾਈਮ ਨਾਲ ਫਿਰ ਤਾਈ ਜੀ ਹਨਾ ਬਣਾ ਲਾਂਗੇ।
ਹਾਂ, ਬਸ ਠੀਕ ਹੈ, ਠੀਕ ਹੈ।
ਹਾਂ, ਟਾਈਮ ਨਾਲ ਬਣਾ ਲਿਓ।
ਟਾਈਮ ਨਾਲ, ਟਾਈਮ ਨਾਲ ਹੀ ਤਾਂ।
ਟਾਈਮ ਨਾਲ ਹੀ ਬਣਾਵਾਂਗੇ ਵੀਡੀਓ, ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀ ਵੀਡੀਓ ਲੈ ਕੇ ਆਈਏ ਤੁਹਾਡੇ ਵਾਸਤੇ ਹੈ।
ਨਾਲੇ ਤਾਈ ਜੀ ਇੱਕ ਗੱਲ ਹੋਰ ਵਾ,
ਆਹ।
ਹੂੰ
ਮੁੜ ਕੇ ਉਹ ਹਨੇਰਾ ਹੋ ਜਾਂਦਾ, ਮੁੜ ਕੇ ਨਾ ਗੱਲ ਹੀ ਉਹੋ ਜਿਹੀ ਬਣਦੀ ਆ ਵੀ ਦਿਨੇ ਦਿਨੇ ਕੰਮ ਮੁੱਕ ਜੇ ਨਾ, ਉਹ ਚੰਗਾ।
ਆਹੋ। ਨਹੀਂ, ਟਾਈਮ ਨਾਲ ਹੀ ਚੰਗਾ।
ਹੂੰ।
ਹਾਂਜੀ ਹਾਂਜੀ।
ਉਹ ਇਹਨਾਂ ਨੂੰ ਬੱਚਿਆਂ ਨੂੰ ਛੁੱਟੀ।
ਨਹੀਂ ਨਹੀਂ, ਹੁਣ ਅਸੀਂ ਆਪਣੀ ਆਡੀਅੰਸ ਨੂੰ ਹੀ ਪੁੱਛਣਾ ਕਿ ਕਿਹੋ ਜਿਹੀ ਸਟੋਰੀ ਚਾਹੀਦੀ ਤੁਹਾਨੂੰ,
ਹਾਂ, ਕਿੱਦਾਂ ਦੀ ਸਟੋਰੀ ਚਾਹੀਦੀ ਹੈ ਤੁਹਾਨੂੰ।
ਬਿਲਕੁਲ ਜੀ ਬਿਲਕੁਲ, ਹਾਂ।
ਹਾਂ।
ਜਾਂ ਕੋਈ ਤੁਹਾਡੇ ਹੈਗੀ ਤੁਹਾਡੇ ਕੋਲ ਸਟੋਰੀ ਤੇ
ਤੇ
ਹਾਂ।
ਸਾਨੂੰ ਕਮੈਂਟ ਕਰਕੇ ਦੱਸੋ।
ਹਾਂ, ਕਈ ਵਾਰੀ ਆਪਣੇ ਨਾਲ ਬੀਤੀਆਂ ਵੀ ਚੀਜ਼ਾਂ ਹੁੰਦੀਆਂ ਵਾ।
ਹਾਂਜੀ।
ਤੇ ਜੇ ਕੋਈ ਦੱਸਣਾ ਚਾਹੁੰਦਾ ਵਾ ਤੇ ਦੱਸਿਓ, ਤੁਹਾਡੀ ਸਟੋਰੀ ਜ਼ਰੂਰ ਅਸੀਂ ਪਾਵਾਂਗੇ।
ਹਾਂ।
ਹਾਂਜੀ।
ਤੇ ਚਲੋ ਠੀਕ ਆ ਫਿਰ।
ਠੀਕ ਹੈ ਜੀ, ਹਾਂਜੀ ਹਾਂਜੀ।
ਹਾਂਜੀ, ਬਹੁਤ ਜ਼ਿਆਦਾ ਪਿਆਰ ਦਿੰਦੇ ਆ ਸਾਰੇ ਭੈਣ ਭਰਾ, ਤੇ ਇਦਾਂ ਹੀ ਪਿਆਰ ਕਰਦੇ ਰਹੋ, ਤੁਹਾਡੇ ਪਿਆਰ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਆ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਤੇ ਸਾਰੇ ਜਾਣੇ ਵੀਡੀਓ ਨੂੰ ਸ਼ੇਅਰ, ਕਮੈਂਟ ਤੇ ਲਾਈਕ ਜ਼ਰੂਰ ਕਰਿਆ ਕਰੋ।
ਸੈਰਸ ਕਿੱਥੇ ਆ?
ਸਾਇਰਸ ਦੇ ਮਾਮੇ ਦਾ ਫੋਨ ਆਉਣ ਡਿਆ।
ਅੱਛਾ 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 ਅੱਛਾ, ਤਾਂ ਬਿਜੀ ਹੈ, ਨਹੀਂ ਤਾਂ ਉਹਨੇ ਆਉਣਾ ਸੀ ਮੈਂ।
ਹਾਂ, ਇੰਗਲੈਂਡ ਵਾਲੇ ਮਾਮੇ ਦਾ ਫੋਨ ਆਉਣ ਡਿਆ, ਤੇ ਉਹ ਫਿਰ ਘੰਟਾ ਘੰਟਾ ਤੇ ਗੱਲ ਕਰਦੇ ਹੁੰਦੇ ਮਾਮਾ ਭਣੇਵਾਂ।
ਹਾਂ, ਬਾਹਰੋਂ ਫਿਰ ਫੋਨ ਆਵੇ ਤੇ ਫਿਰ ਏਦਾਂ ਹੀ ਆ।
ਆਹ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹਾਂ, ਫਿਰ ਟਾਈਮ ਲੱਗ ਜਾਂਦਾ।
ਆ ਉਹਦਾ ਬੜਾ ਪਿਆਰ ਵਾ ਇਹਦੇ ਨਾਲ, ਸਾਇਰਸ ਨਾਲ ਬੜਾ ਪਿਆਰ, ਉਹਦੇ ਨਾਲ ਵੀ ਬੜਾ ਵਾ। ਲੱਗਾ ਰਹਿੰਦਾ ਕਿੰਨਾ ਕਿੰਨਾ ਚਿਰ ਇਹਨਾਂ ਨਾਲ।
ਬਿਲਕੁਲ ਜੀ ਬਿਲਕੁਲ।
ਹਾਂ, ਹਾਂਜੀ ਹਾਂਜੀ।
ਚੰਗੀ ਗੱਲ ਹੈ, ਹੋਣਾ ਹੀ ਚਾਹੀਦਾ ਵਾ। ਹਾਂ, ਬਿਲਕੁਲ।
ਹਾਂਜੀ। ਹਾਂ।
ਤਾਈ ਜੀ ਇੱਥੇ ਵੀ ਘਰ ਵੀ ਬੜਾ ਸੀ ਇਹਨਾਂ ਦਾ।
ਹੂੰ।
ਹੂੰ।
ਏਦਾਂ ਹੀ ਆ।
ਇਹਨਾਂ ਨੇ ਇਕੱਠਿਆਂ ਰਹਿਣਾ, ਇਕੱਠਾ ਖਾਣਾ ਪੀਣਾ, ਜੋ ਵੀ ਲਿਆਉਣਾ, ਮਾਮੂ ਆਹ ਖਾਣਾ ਵਾ, ਆਹ ਖਾਣਾ, ਉਹ ਖਾਣਾ, ਚੱਲ ਸਾਰੀ ਦਿਹਾੜੀ ਮੁੜ ਕੇ ਲੱਗੇ ਰਹਿੰਦੇ ਰਹੇ ਆ।
ਹਾਂ। ਹਾਂਜੀ ਹਾਂਜੀ।
ਤਾਂ ਹੀ ਆ ਨਾ ਫਿਰ ਪਿਆਰ, ਹੁਣ ਉਹੀ ਪਿਆਰ
ਪਿਆਰ।
ਹਾਂਜੀ ਹਾਂਜੀ ਹਾਂਜੀ।
ਬਾਹਰ ਯਾਦ ਆਉਂਦਾ ਈ।
ਹਾਂਜੀ ਬਿਲਕੁਲ।
ਬਿਲਕੁਲ ਜੀ ਬਿਲਕੁਲ।
ਹਾਂ।
ਵੇਖੋ ਤਾਈ ਜੀ, ਪਿਆਰ ਹੋਣਾ ਵੀ ਚਾਹੀਦਾ ਵਾ, ਦੁਨੀਆ ਦੇ ਉੱਤੇ ਕੁਛ ਨਹੀਂ ਗਾ, ਠੀਕ ਨੀ?
ਹੋਣਾ ਚਾਹੀਦਾ। ਬਿਲਕੁਲ।
ਤੇ ਇਸ ਤਰ੍ਹਾਂ ਹੀ ਆ, ਚਲੋ ਭੈਣ ਭਰਾ ਮਿਲਦਾ ਗਿਲਦਾ ਚੰਗਾ ਲੱਗਦਾ ਇੱਕ ਦੂਜੇ ਨਾਲ।
ਹਾਂ, ਬਿਲਕੁਲ ਬਿਲਕੁਲ।
ਜਿਹੜੀ ਘੜੀ ਹੱਸ ਖੇਡ ਕੇ ਲੰਘ ਜਾਣੀ ਉਹੀ ਚੰਗੀ, ਘੜੀ ਦਾ ਪਤਾ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤਾਂ ਘੜੀ ਦਾ ਤਾਈ ਜੀ, ਬਿਲਕੁਲ ਬਿਲਕੁਲ ਸਹੀ ਗੱਲ, ਹਾਂਜੀ ਹਾਂਜੀ।
ਹਾਂ, ਬਿਲਕੁਲ।
ਹਾਂਜੀ, ਚਲੋ ਠੀਕ ਆ ਜੀ ਫਿਰ, ਸਤਿ ਸ੍ਰੀ ਅਕਾਲ ਜੀ ਸਾਰਿਆਂ
ਹਾਂਜੀ ਹਾਂਜੀ। ਸਤਿ ਸ੍ਰੀ
ਸਤਿ ਸ੍ਰੀ ਅਕਾਲ।
ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ।